ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ ਦੀ ਕਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਸਾਡੀ 19.5 ਹਿੱਪ ਆ ਜੀ। ਫਿਰ ਅਸੀਂ ਉਸ ਤੋਂ 4 ਇੰਚ ਵੱਧ ਰੱਖਣਾ ਜੀ। 4 ਇੰਚ ਵੱਧ ਅਸੀਂ 24 ਤੇ ਰੱਖਾਂਗੇ, 24 ਰੱਖਾਂਗੇ। ਫਿਰ ਅਸੀਂ ਕੱਪੜੇ ਨੂੰ ਫੋਲਡ ਕਰ ਲਾਂਗੇ ਇੱਦਾਂ, 24 24 ਦੋਨਾਂ ਸਾਈਡਾਂ ਤੋਂ, ਮੀਨਸ ਡਬਲ ਫੋਲਡ ਕਰਨਾ ਅਸੀਂ ਇੱਦਾਂ। ਡਬਲ ਫੋਲਡ ਕਰਾਂਗੇ ਅਸੀਂ। ਪਹਿਲਾਂ ਅਸੀਂ ਇੱਦਾਂ ਕੱਪੜਾ ਵਿਛਾ ਲੈਣਾ ਹੈ ਦੋ ਪੀਸਾਂ ਵਿੱਚ, ਜਿਸ ਤਰ੍ਹਾਂ ਅਸੀਂ ਰੱਖਿਆ ਸੀ। ਫਿਰ ਅਸੀਂ ਹੁਣ ਇਹਦਾ ਨਾ 4 ਕਰਾਂਗੇ, ਇਹਨੂੰ ਇੱਕ ਵਾਰ ਹੋਰ ਡਬਲ ਕਰਾਂਗੇ। ਅਸੀਂ ਹੁਣ ਇੱਕ ਦੋ ਵਾਰ ਕੀਤਾ ਡਬਲ, ਦੋ ਵਾਰ ਅਸੀਂ ਹੋਰ ਡਬਲ ਕਰਨਾ ਹੈ ਇੱਦਾਂ ਕਰਕੇ। ਤੁਸੀਂ ਦੇਖ ਸਕਦੇ ਹੋ ਇੱਦਾਂ, ਠੀਕ ਹੈ, ਐਵੇਂ ਕਰਕੇ, ਠੀਕ ਹੈ। ਫਿਰ ਤੁਹਾਡਾ ਫੋਲਡ ਹੋ ਗਿਆ, ਵੇਖ ਸਕਦੇ ਤੁਸੀਂ। ਅਸੀਂ ਇੱਥੇ 24 ਦੀ ਨਿਸ਼ਾਨੀ ਲਾ ਦਿੱਤੀ, ਸਾਂਝਾ ਬੰਨਾ ਹੀ ਬਚਾ ਲੈਣਾ ਵਾ। ਤੁਸੀਂ ਦੇਖ ਸਕਦੇ ਹੋ ਇੱਦਾਂ, ਠੀਕ ਹੈ, ਇੱਦਾਂ ਕਰਕੇ ਤੁਸੀਂ ਦੇਖ ਸਕਦੇ ਵੇਖ। ਅਸੀਂ ਇੱਥੇ 24 ਦੀ ਨਿਸ਼ਾਨੀ ਲਾ ਦਿੱਤੀ, ਸਾਂਝਾ ਬੰਨਾ ਹੀ ਬਚਾ ਲੈਣਾ ਵਾ। ਇੱਦਾਂ ਕਰਕੇ 24 ਫੋਲਡ ਕਰ ਦਿੱਤਾ। ਪਹਿਲਾਂ ਮੇਰੇ ਕੋਲ ਦੂਜੀ ਸਾਈਡ ਤੋਂ ਫੋਲਡ ਹੋ ਗਿਆ ਸੀ, ਇੱਦਾਂ ਕਰਕੇ ਫੋਲਡ ਕਰ ਲੈਣਾ ਹੈ। ਇੱਦਾਂ ਅਸੀਂ ਫੋਰ ਫੋਲਡ ਕਰ ਲੈਣਾ ਹੈ। ਫਿਰ ਅਸੀਂ ਲੈਂਥ ਰੱਖ ਲੈਣੀ ਹੈ ਇੱਦਾਂ, ਜਿਵੇਂ ਤਿਆਰ ਸਾਡਾ 42 ਆ, 4 ਇੰਚ ਅਸੀਂ ਵੱਧ ਰੱਖਣਾ ਕਿਉਂਕਿ ਫੋਲਡ ਵੀ ਹੋਣਾ ਹੈ ਸਾਡਾ ਫੱਟੇ ਅੰਦਰ, ਠੀਕ ਹੈ। 42 ਸਾਡੀ 42 ਹੈ, ਫਿਰ ਆਪਾਂ 4 ਇੰਚ ਵੱਧ ਰੱਖਾਂਗੇ, ਠੀਕ ਹੈ। 4 ਇੰਚ ਅਸੀਂ ਵੱਧ ਰੱਖ ਲਿਆ, ਠੀਕ ਹੈ। ਤਾਂ ਫਿਰ ਹੁਣ ਅਸੀਂ ਇਹਦੀ ਕਟਿੰਗ ਕਰਾਂਗੇ ਪੂਰੀ ਸ਼ਰਟ ਦੀ। ਹੁਣ ਅਸੀਂ ਇਹਦੀ ਕਟਿੰਗ ਕਰ ਦਿਆਂਗੇ। ਹੁਣ ਕਰਾਂਗੇ ਅਸੀਂ ਕਟਿੰਗ ਇੱਦਾਂ। ਠੀਕ ਹੈ, ਇਹ ਸਾਡਾ ਕਟਿੰਗ ਹੋ ਗਿਆ। ਦੇਖੋ ਜੀ, ਅਸੀਂ ਕਿਸ ਤਰ੍ਹਾਂ ਨਿਸ਼ਾਨੀਆਂ ਲਾਉਣੀਆਂ ਨੇ। ਤੀਰਾ ਰੱਖਾਂਗੇ ਜੀ ਅਸੀਂ 6.5, 6.5 ਅਸੀਂ ਤੀਰਾ ਰੱਖਾਂਗੇ। I hope ਤੁਹਾਨੂੰ ਇਹ ਨਿਸ਼ਾਨੀਆਂ ਦਿੱਤੀਆਂ ਹੋਣਗੀਆਂ, ਠੀਕ ਹੈ। 6.5 ਅਸੀਂ ਤੀਰਾ ਰੱਖ ਲੈਣਾ। ਫਿਰ ਅਸੀਂ ਮੋਢਾ 7 ਰੱਖਣਾ, ਮੋਢਾ ਸਾਡਾ 7 ਆਏਗਾ ਜੀ ਇੱਦਾਂ, ਠੀਕ ਹੈ।
7 ਦਾ ਹੀ ਮੋਢਾ ਰੱਖਣਾ। ਫਿਰ ਇੱਥੇ ਇੱਦਾਂ ਇਹਨੂੰ ਡਰਾਫਟ ਕਰ ਲੈਣਾ ਵਾ, ਇੱਦਾਂ ਬਾਕਸ ਜਿਹਾ ਬਣਾ ਲੈਣਾ ਵਾ ਇਸ ਨਿਸ਼ਾਨੀ ਨੂੰ। ਫਿਰ ਅਸੀਂ ਰੱਖਾਂਗੇ ਜੀ ਬੈਸਟ, ਸਾਡੀ ਹੈਗੀ ਆ ਜੀ 19.5। ਅਸੀਂ ਜਿਸ ਤਰ੍ਹਾਂ 19 ਹੈ ਤੇ 2 ਪੁਆਇੰਟ ਉੱਤੇ ਰੱਖਾਂਗੇ ਜੀ, ਠੀਕ ਹੈ, ਠੀਕ ਆ। ਫਿਰ ਅਸੀਂ ਰੱਖਾਂਗੇ ਜੀ 1 ਇੰਚ ਦੀ ਕਾਟ, ਇਹ ਜਿਹੜੀ ਸਾਡੀ ਫਸਟ ਪੇਜ ਨੂੰ ਪੈਣੀ ਹੈ ਜੀ, ਠੀਕ ਹੈ। ਫਿਰ ਅਸੀਂ 2 ਇੰਚ ਦੀ ਕਾਟ ਜਿਹੜੀ ਸਾਡੀ ਬੈਕ ਆ ਗਿਆ ਜੀ, ਠੀਕ ਹੈ। ਫਿਰ ਅਸੀਂ ਪਾਵਾਂਗੇ ਜੀ ਇੱਥੋਂ ਅੱਧੇ ਇੰਚ ਦੀ ਤਿਰਛੀ ਕਾਟ, ਇਸ ਤਰ੍ਹਾਂ ਕਰਕੇ ਤਿਰਛੀ ਕਾਟ ਸਾਡੀ ਪੈ ਜਾਣੀ ਹੈ ਜੀ। ਇਹ ਪਾਉਣੀ ਬਹੁਤ ਹੀ ਜ਼ਰੂਰੀ ਹੈ ਜੀ, ਠੀਕ ਹੈ। ਇਹ 3 ਕੁ ਇੰਚ 'ਤੇ ਪੈਂਦੀ ਹੈ, ਇੱਦਾਂ ਇੱਥੋਂ ਤੱਕ ਪੈ ਜਾਣੀ ਹੈ ਜੀ ਸਾਡੀ ਕਾਟ, ਠੀਕ ਹੈ। ਫਿਰ ਰੱਖਾਂਗੇ ਜੀ ਕਮਰ ਦੇ ਨਿਸ਼ਾਨ 'ਤੇ ਨਿਸ਼ਾਨੀ ਲਾਵਾਂਗੇ, ਠੀਕ ਹੈ, ਇੱਦਾਂ। ਫਿਰ ਅਸੀਂ ਲਾਵਾਂਗੇ ਜੀ ਹਿੱਪ ਦੇ ਨਿਸ਼ਾਨ, ਮੀਨਸ ਅਸੀਂ ਇਹਨੂੰ ਸਾਈਡ ਸੀਮ ਬੋਲਦੇ ਹਾਂ। ਅਸੀਂ ਰੱਖੀ ਆ ਜੀ 15। ਫਿਰ ਅਸੀਂ 18 ਕਮਰ ਰੱਖਾਂਗੇ ਕਿਉਂਕਿ ਸਾਡੇ ਕਲਾਇੰਟ ਦੀ ਹੈਗੀ ਆ 17। ਅਸੀਂ 1 ਇੰਚ ਵੱਧ ਰੱਖਾਂਗੇ ਕਿਉਂਕਿ ਪਲੇਟਾਂ ਦੇ ਅੰਦਰ ਵੀ ਕੱਪੜਾ ਜਾਣਾ ਹੁੰਦਾ ਹੈ, ਠੀਕ ਹੈ, ਇੱਦਾਂ। ਫਿਰ ਹਿੱਪ ਦਾ ਨਿਸ਼ਾਨ ਓਨਾ ਹੀ ਜਿੰਨਾ ਸਾਡੀ ਬਰੈਸਟ ਦਾ ਵਾ, ਠੀਕ ਹੈ। ਫਿਰ ਅਸੀਂ ਇਹਨਾਂ ਨੂੰ ਮਿਲਾ ਲੈਂਦੇ ਹਾਂ, ਠੀਕ ਹੈ। ਠੀਕ ਹੈ ਜੀ। ਫਿਰ ਹੁਣ ਅਸੀਂ ਪਾਵਾਂਗੇ ਜੀ ਪਲੇਟ, ਇਹ ਪਾਵਾਂਗੇ ਜੀ ਅਸੀਂ 12 'ਤੇ, ਠੀਕ ਹੈ। 3.5 ਦਾ ਗੈਪ ਰੱਖਾਂਗੇ ਜੀ, ਠੀਕ ਹੈ।
7 ਅਸੀਂ ਲੈਂਥ ਰੱਖਾਂਗੇ। ਫਿਰ ਅਸੀਂ 7 ਦਾ ਹਾਫ ਕਰ ਲੈਣਾ ਜੀ, 3.5, 3.5 ਹਾਫ ਕਰਕੇ ਫਿਰ ਅਸੀਂ ਰੱਖਾਂਗੇ ਜੀ ਇੱਦਾਂ ਅੱਧਾ ਅੱਧਾ ਇੰਚ, ਐਵੇਂ ਕਰਕੇ ਅੱਧਾ ਅੱਧਾ ਇੰਚ ਇੱਥੋਂ ਰੱਖਣਾ। ਫਿਰ ਅਸੀਂ ਇਹਦੇ ਨਾਲ ਮਿਲਾਉਣਾ ਜੀ। ਇਸ ਨਾਲ ਸਾਡੇ ਪਲੇਟ ਬਹੁਤ ਸੋਹਣੇ ਕਹਿੰਦੇ ਨੇ, ਫਿਟਿੰਗ ਬਹੁਤ ਵਧੀਆ ਬੈਠਦੀ ਹੈ। ਠੀਕ ਹੈ, ਇੱਦਾਂ ਕਰਕੇ ਅਸੀਂ ਪਲੇਟ ਪਾ ਲੈਣੇ ਆ। ਠੀਕ ਹੈ, ਹੁਣ ਅਸੀਂ ਇਹਦੀ ਕਰਾਂਗੇ ਜੀ ਕਟਿੰਗ। ਠੀਕ ਹੈ, ਅੱਧੇ ਇੰਚ ਦੀ ਵੀ ਅਸੀਂ ਕੱਟ ਨਾਲ ਹੀ ਪਾ ਲੈਣੀ ਹੈ। ਠੀਕ ਹੈ, ਹੁਣ ਅਸੀਂ ਲਵਾਂਗੇ ਜੀ ਮੋਢੇ ਦਾ ਨਾਪ ਕਿਸ ਤਰ੍ਹਾਂ ਲੈਣਾ ਆ, ਦੱਸਦੇ ਹਾਂ ਤੁਹਾਨੂੰ। ਤੁਸੀਂ ਜਦੋਂ ਵੀ ਮੋਢੇ ਦਾ ਨਾਪ ਲੈਣਾ ਹੈ, ਸਿਲਾਈ ਦਾ ਅੱਧਾ ਇੰਚ ਕੱਢ ਲੈਣਾ ਹੈ ਪਹਿਲੇ, ਇੱਦਾਂ ਅੱਧੇ ਇੰਚ ਦੀ ਨਿਸ਼ਾਨ ਲਾ ਕੇ ਫਿਰ ਤੁਸੀਂ ਨਾਪ ਲੈਣਾ ਹੈ ਜੀ। ਤੁਹਾਡਾ ਫਿਰ ਮੋਢਾ ਘੱਟਦਾ ਵੱਧਦਾ ਨਹੀਂ ਹੈ। ਇੱਦਾਂ ਕਰਕੇ ਇਸ ਤਰ੍ਹਾਂ ਰਾਉਂਡ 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 ਇੱਦਾਂ ਕਰਕੇ ਦੇਖੋ ਜੀ, ਸਾਡਾ ਆਇਆ ਜੀ 8.5। ਠੀਕ ਹੈ, ਅਸੀਂ ਤੁਹਾਨੂੰ ਦੁਬਾਰਾ ਨਾਪ ਕੇ ਦੱਸ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ, ਅੱਧਾ ਇੰਚ ਛੱਡ ਕੇ ਸਿਲਾਈ ਦਾ ਫਿਰ ਤੁਸੀਂ ਨਾਪ ਲੈਣਾ ਹੈ ਮੋਢੇ ਦਾ ਇੱਦਾਂ ਕਰਕੇ। ਫਿਰ ਤੁਹਾਡੇ ਮੋਢੇ ਦਾ ਕੱਪੜਾ ਘਟੇਗਾ ਵਧੇਗਾ ਨਹੀਂ। ਇੱਧਰ ਦੇਖ ਸਕਦੇ ਹੋ ਜੀ, ਤੁਹਾਡੀ ਬਾਂਹ ਇੱਕਦਮ ਫਿੱਟ ਬੈਠੇਗੀ। ਠੀਕ ਹੈ, ਵੇਖੋ ਜੀ, ਮੇਰੇ ਕੋਲ ਥੋੜ੍ਹਾ ਹੋ ਗਿਆ, ਇੱਦਾਂ ਕਰਕੇ ਐਵੇਂ ਕਰਕੇ ਵੇਖੋ ਜੀ, 8.5 ਆਉਣ ਡਿਆ ਜੀ। ਠੀਕ ਹੈ, 8.5 'ਤੇ ਹੁਣ ਤੁਸੀਂ ਬਾਂਹ ਕਟਿੰਗ ਕਰਨੀ ਹੈ। ਅਸੀਂ ਤੁਹਾਨੂੰ ਬਾਂਹ ਵੀ ਕਟਿੰਗ ਕਰਕੇ ਦੱਸਦੇ ਹਾਂ।
ਦੇਖੋ ਜੀ, ਹੁਣ ਅਸੀਂ ਕਰਦੇ ਹਾਂ ਬਾਂਹ ਦੀ ਕਟਿੰਗ, ਠੀਕ ਹੈ। ਕੱਪੜਾ ਸੈੱਟ ਕਰ ਲਿਆ ਮੈਂ। 8.5 ਸਾਡਾ ਮੋਢਾ ਹੁੰਦਾ ਪਿਆ ਸੀ, 8.5 ਅਸੀਂ ਇਹ ਰੱਖਾਂਗੇ ਬਾਂਹ ਦਾ ਨਾਪ, ਠੀਕ ਹੈ। ਦੇਖ ਸਕਦੇ ਤੁਸੀਂ 8.5 ਇੱਥੋਂ ਤੱਕ ਹੋਣ ਡਿਆ। ਇਹ ਬੰਦ ਸਾਈਡ ਆਪਣੀ ਸਾਈਡ 'ਤੇ ਰੱਖੀ ਮੈਂ, ਇਹ ਓਪਨ ਇੱਧਰ ਰੱਖਣੀ ਆ। 8.5 'ਤੇ ਨਿਸ਼ਾਨ ਲਾਵਾਂਗੇ, ਠੀਕ ਹੈ। ਫਿਰ 3 ਇੰਚ ਅਸੀਂ ਡਾਊਨ ਰੱਖ ਲੈਣਾ ਨੀਚੇ ਨੂੰ, 3 ਇੰਚ ਡਾਊਨ ਰੱਖ ਲਿਆ ਮੈਂ ਜੀ, ਠੀਕ ਹੈ। ਫਿਰ ਅਸੀਂ ਇੱਥੇ 8.5 ਨਾਲ ਜਿੱਥੇ ਰੱਖਿਆ ਸੀ ਉੱਥੇ ਇੱਦਾਂ ਮਿਲਾ ਦੇਣਾ ਹੈ, ਠੀਕ ਹੈ, ਇੱਦਾਂ। ਫਿਰ ਇਹਨੂੰ ਵੀ ਇੱਦਾਂ ਮਿਲਾ ਦੇਣਾ, ਠੀਕ ਹੈ, ਠੀਕ ਹੈ, ਇੱਦਾਂ ਮਿਲਾ ਦਿੱਤਾ, ਠੀਕ ਹੈ। ਫਿਰ ਸਾਡੀ ਸਲੀਵ ਦੂਜੀ ਰੱਖਣ ਲੱਗੇ ਹਾਂ ਜੀ ਆਪਾਂ, ਠੀਕ ਹੈ। ਅਸੀਂ ਇੱਧਰ ਰੱਖਾਂਗੇ ਜੀ, ਨਾਲ ਰੱਖਾਂਗੇ ਜੀ ਇੱਥੇ, ਠੀਕ ਹੈ। ਵੱਧ ਰੱਖਾਂਗੇ ਥੋੜ੍ਹਾ, 1 ਇੰਚ ਹੀ ਵੱਧ ਰੱਖ ਲਿਆ ਜੀ। ਫਿਰ ਅਸੀਂ ਇਹਨੂੰ ਮਿਲਾ ਦਾਂਗੇ ਇਹਦੇ ਨਾਲ, ਠੀਕ ਹੈ, ਇੱਦਾਂ। ਫਿਟਿੰਗ ਦਾ ਨਿਸ਼ਾਨ ਅਸੀਂ ਇੱਥੋਂ ਲਾਉਣਾ ਹੈ ਜੀ, 7 ਦਾ ਲਾ ਦਾਂਗੇ ਜੀ ਅਸੀਂ। ਆਹ ਦੇਖੋ, 7 ਦਾ ਫਿਟਿੰਗ ਦਾ ਸਾਡਾ ਨਿਸ਼ਾਨ ਹੈ ਜੀ, ਠੀਕ ਹੈ। ਇੱਥੋਂ ਇੱਦਾਂ ਕਰਨਾ ਵਾ। ਜੇ ਮੈਂ ਨਾਲ ਲਾ ਤੀ ਫਿਰ ਤੁਹਾਨੂੰ ਸਮਝ ਨਹੀਂ ਲੱਗਣੀ, ਸੋ ਮੈਂ ਇਸ ਕਰਕੇ ਇੱਦਾਂ ਲਾਇਆ ਵਾ, ਇੱਦਾਂ। ਇਹ ਸਾਡੀ ਫਿਟਿੰਗ ਦਾ ਨਿਸ਼ਾਨ ਹੈ, ਠੀਕ ਹੈ, ਇਹ ਵਾਲਾ, ਠੀਕ ਹੈ। ਆਹ ਸਾਡੇ ਕਟਿੰਗ ਦੀ ਸਿਲਾਈ ਹੈ ਜੀ, ਠੀਕ ਹੈ। ਇੱਥੋਂ ਤੁਸੀਂ ਕਟਿੰਗ ਕਰ ਦੇਣੀ ਹੈ ਜੀ ਇੱਦਾਂ, ਠੀਕ ਹੈ। ਫਿਰ ਅਸੀਂ ਗੁਲਾਈ ਦੇਵਾਂਗੇ ਜੀ, ਠੀਕ ਹੈ, ਇੱਥੋਂ ਗੁਲਾਈ, ਠੀਕ ਹੈ, ਇੱਦਾਂ ਦੇਖ ਸਕਦੇ ਜੀ, ਠੀਕ ਹੈ। ਅਸੀਂ 8.5 ਰੱਖਿਆ ਵਾ ਜੀ ਇੱਧਰ ਨੂੰ, ਫਿਰ 3 ਇੰਚ ਡਾਊਨ, ਫਿਰ ਅਸੀਂ ਰੱਖਿਆ ਜੀ ਬੁੱਕ। ਸਾਡੀ ਪਾਕਿਸਤਾਨੀ ਬਾਂਹ ਬਣਵਾਈ ਹੈ ਕਲਾਇੰਟ ਨੇ, ਸੋ ਇਸ ਕਰਕੇ ਅਸੀਂ 9 ਦਾ ਰੱਖਿਆ ਵਾ। ਫਿਰ 1 ਇੰਚ ਅਸੀਂ 1.5 ਵੱਧ ਰੱਖਿਆ ਜੀ। ਇਹ ਸਾਡਾ ਕਟਿੰਗ ਦਾ ਆ, ਇਹ ਸਾਡਾ ਸਿਲਾਈ ਦਾ ਵਾ, ਇੱਥੇ ਹੀ ਸਿਲਾਈ ਲਾ ਦੇਣੀ ਹੈ ਜੀ, ਠੀਕ ਹੈ। ਹੁਣ ਅਸੀਂ ਇਹਦੀ ਕਟਿੰਗ ਕਰਾਂਗੇ ਜੀ, ਤੁਹਾਡੇ ਸਾਹਮਣੇ ਦੇਖ ਸਕਦੇ ਤੁਸੀਂ।
ਠੀਕ ਹੈ। ਠੀਕ ਹੈ, ਠੀਕ ਹੈ। ਹੁਣ ਅਸੀਂ ਦੋ ਪੀਸ ਚੁੱਕ ਲਏ ਸੀ। ਹੁਣ ਅਸੀਂ ਆਹ ਕਾਟ ਪਾ ਦਾਂਗੇ। ਇਹ ਸਾਡੀ ਫਰੰਟ ਦੀ ਪੇਜ ਹੁੰਦੀ ਹੈ ਜੀ। ਅਸੀਂ ਕਾਟ ਨਾਲ ਕਾਟ ਮਿਲਾਉਣੀ ਹੁੰਦੀ ਆ। ਅਸੀਂ ਫਰੰਟ ਪੇਜ ਨੂੰ ਵੀ ਪਾਉਂਦੇ ਆ ਸ਼ਰਟ ਦੇ ਨੂੰ, ਅਸੀਂ ਆਰਮ ਨੂੰ ਵੀ ਪਾਉਂਦੇ ਆ। ਦੇਖ ਲਓ ਫਿਰ, ਠੀਕ ਹੈ। Thank you ਜੀ, ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।